Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਅਨੰਤ ਜੀਵਨ ਚਰਚ ਨੇੜੇ ਬੱਸ ਸਟੈਂਡ ਨਵਾਂਸ਼ਹਿਰ ਵਿਖੇ ਕ੍ਰਿਸਮਸ ਦਾ ਪ੍ਰੋਗਰਾਮ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਪਾਸਟਰ ਸੰਦੀਪ ਕੁਮਾਰੀ ਦੀ ਅਗਵਾਈ ਦੇ ਹੇਠ ਭਜਨ ਅਤੇ ਆਰਾਧਨਾ ਨਾਲ ਪ੍ਰਭੂ ਦਾ ਗੁਣਗਾਨ ਕੀਤਾ ਗਿਆ। ਕਲਾਕਾਰ ਸੂਫੀ ਬਲਵੀਰ ਵੱਲੋਂ ਪ੍ਰਭੂ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਸੀਨੀਅਰ ਪਾਸਟਰ ਕੁਲਵੀਰ ਪੀਟਰ ਜੀ, President and founder, Eternal Life Welfare Society ਵੱਲੋਂ ਪ੍ਰਭੂ ਜੀ ਦਾ ਬਚਨ ਸੁਣਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਪੱਚੀ ਦਸੰਬਰ ਇੱਕ ਵਾਰੀ ਆਉਂਦਾ, ਗੀਤ ਤਾਂ ਦੋ ਵਾਰੀ ਹੋ ਸਕਦਾ। ਲਾ ਯਾਰ, ਹਾਲੇ ਢਿੱਡ ਨਹੀਂ ਭਰਨਾ। ਥੋੜਾ ਖੋਲ ਦਿਓ, ਖੋਲ ਦਿਓ, ਖੋਲ ਦਿਓ। ਖੁਸ਼ਖਬਰੀ, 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 ਸਭ ਨੂੰ ਸੁਣਾਈਏ। ਖੁਸ਼ਖਬਰੀ, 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 ਖੁਸ਼ਖਬਰੀ। ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਭੰਗੜੇ ਪਾਉਂਦੇ, ਢੋਲ ਵਜਾਉਂਦੇ, ਘਰ ਯਿਸੂ ਦੇ ਜਾਵਾਂਗੇ। ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਜੱਗ ਦਾ ਤਾਰਨ ਹਾਰਾ ਆਇਆ, ਜੱਗ ਦਾ ਪਾਲਣ ਹਾਰਾ ਆਇਆ, ਜੱਗ ਦਾ ਬਖਸ਼ਣ ਹਾਰਾ ਆਇਆ, ਜੱਗ ਦਾ ਤਾਰਨ ਹਾਰਾ ਆਇਆ। ਖੁਸ਼ਖਬਰੀ, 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 ਖੁਸ਼ਖਬਰੀ। ਹਾਂ, ਜੱਗ ਦਾ ਸਿਰਜਣ ਹਾਰਾ ਆਇਆ, ਜੱਗ ਦਾ ਪਾਲਣ ਹਾਰਾ ਆਇਆ, ਜੱਗ ਨੂੰ ਤਾਰਨ ਵਾਲਾ ਆਇਆ, ਜੱਗ ਦਾ ਬਖਸ਼ਣ ਹਾਰਾ ਆਇਆ। ਇਹ ਖੁਸ਼ਖਬਰੀ ਜਾ ਕੇ ਸਾਰੀ ਦੁਨੀਆ ਵਿੱਚ ਸੁਣਾਵਾਂਗੇ। ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਪੱਚੀ ਦਸੰਬਰ।
ਟੁੱਟ ਗਈਆਂ ਹੱਦਾਂ ਸਰਹੱਦਾਂ, ਸਾਰੀ ਦੁਨੀਆ ਘੁੰਮਣ ਚੱਲੀਏ। ਜਿੱਥੇ ਯਿਸੂ ਪੈਦਾ ਹੋਇਆ, ਉਸ ਮਿੱਟੀ ਨੂੰ ਚੁੰਮਣ ਚੱਲੀਏ। ਖੁਸ਼ਖਬਰੀ ਜੀ ਖੁਸ਼ਖਬਰੀ, ਖੁਸ਼ਖਬਰੀ ਜੀ ਖੁਸ਼ਖਬਰੀ। ਹਾਂ, ਟੁੱਟ ਗਈਆਂ ਹੱਦਾਂ ਸਰਹੱਦਾਂ, ਸਾਰੀ ਦੁਨੀਆ ਘੁੰਮਣ ਚੱਲੀਏ। ਜਿੱਥੇ ਯਿਸੂ ਪੈਦਾ ਹੋਇਆ, ਉਸ ਮਿੱਟੀ ਨੂੰ ਚੁੰਮਣ ਚੱਲੀਏ। ਇਹ ਸਾਡਾ ਵਿਸ਼ਵਾਸ ਹੈ, ਉਥੋਂ ਬਹੁਤ ਬਰਕਤਾਂ ਪਾਵਾਂਗੇ। ਪੱਚੀ ਦਸੰਬਰ, ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਬੁਰਿਆਈਆਂ ਤੋਂ ਪਾਸਾ ਵੱਟਦੇ, ਚੰਗਿਆਈਆਂ ਇੱਕਦਮ ਕਰਦੇ। ਉਹੀ ਯਿਸੂ ਦੇ ਬੱਚੇ ਜੋ ਯਿਸੂ ਵਰਗੇ ਕੰਮ ਕਰਦੇ। ਖੁਸ਼ਖਬਰੀ, ਖੁਸ਼ਖਬਰੀ ਜੀ ਖੁਸ਼ਖਬਰੀ। ਹਾਂ, ਬੁਰਿਆਈਆਂ ਤੋਂ ਪਾਸਾ ਵੱਟ ਕੇ ਚੰਗਿਆਈਆਂ ਇੱਕਦਮ ਕਰਦੇ। ਉਹੀ ਯਿਸੂ ਦੇ ਬੱਚੇ ਜੋ ਯਿਸੂ ਵਰਗੇ ਕੰਮ ਕਰਦੇ। ਆਪ ਬਚਾਂਗੇ ਸੂਫੀ, ਨਾਲ ਰੂਹਾਂ ਹੋਰ ਬਚਾਵਾਂਗੇ। ਪੱਚੀ ਦਸੰਬਰ, ਆ ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਪੱਚੀ ਦਸੰਬਰ ਆ ਗਿਆ, ਖੁਸ਼ੀਆਂ ਨਾਲ ਮਨਾਵਾਂਗੇ। ਹਾਲੇਲੂਇਆ, ਹਾਲੇਲੂਇਆ। ਦੋ ਗੀਤ ਹੋਰ ਗਾਉਣੇ ਆ, ਕਿਹੜੇ ਕਿਹੜੇ ਗਾਈਏ? ਕਲਮ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਕਿ ਕੁਝ ਲੋਕੀ ਤਾਂ ਚੜ੍ਹਦੇ ਸੂਰਜ ਯਾਰ ਬਦਲਦੇ ਰਹਿੰਦੇ ਨੇ। ਕੁਲਵੀਰ ਸਾਹਿਬ, ਜਿਹੜੇ ਥਾਂ ਥਾਂ ਮੱਥੇ ਟੇਕਣ ਵਾਲੀ ਗੱਲ ਵੀ ਉਹੀ ਹੈ। ਸੋਨੇ ਦੀ ਤਾਰ ਹੋਵੇ, ਉਹ ਕਾਹਦਾ ਯਾਰ ਹੁੰਦਾ ਜਿਹੜਾ ਸਭ ਦਾ ਯਾਰ ਹੋਵੇ।
ਵਾਹ।
ਕਿ ਕੁਝ ਲੋਕੀ ਤਾਂ ਚੜ੍ਹਦੇ ਸੂਰਜ ਯਾਰ ਬਦਲਦੇ ਰਹਿੰਦੇ ਨੇ, ਬਦਲਣ ਜਦ ਸਰਕਾਰਾਂ ਉਹ ਦਸਤਾਰ ਬਦਲਦੇ ਰਹਿੰਦੇ ਨੇ। ਦੁਨੀਆ ਹੈ ਇੱਕ ਮੰਚ, ਲਿਖਿਆ ਏ ਵਿਦਵਾਨਾਂ ਨੇ, ਜਾਂਦੇ ਬਦਲ ਸਰੋਤੇ ਤੇ ਫਨਕਾਰ ਬਦਲਦੇ ਰਹਿੰਦੇ ਨੇ। ਕਲਮਾਂ ਦੇ ਵਿੱਚ ਤਾਕਤ ਹੁੰਦੀ ਵੱਧ ਤਲਵਾਰਾਂ ਤੋਂ, ਇਹ ਕਲਮਾਂ ਵਾਲੇ ਨੇ ਜਿਹੜੇ ਸੰਸਾਰ ਬਦਲਦੇ ਰਹਿੰਦੇ ਨੇ।
ਬਿਲਕੁਲ ਜੀ।
ਕਲਮਾਂ ਦੇ ਵਿੱਚ ਤਾਕਤ ਹੁੰਦੀ ਵੱਧ ਤਲਵਾਰਾਂ ਤੋਂ। ਇਹ ਕਲਮਾਂ ਵਾਲੇ ਨੇ ਜਿਹੜੇ ਸੰਸਾਰ ਬਦਲਦੇ ਰਹਿੰਦੇ ਨੇ, ਪਰ ਉਸੇ ਕੌਮ ਦੇ ਲੋਕ ਤਰੱਕੀ ਕਰਦੇ ਨੇ ਸੂਫੀ, ਸਮੇਂ ਸਮੇਂ ਨਾਲ ਜਿਹੜੇ ਸੋਚ ਵਿਚਾਰ ਬਦਲਦੇ ਰਹਿੰਦੇ ਨੇ।
ਵਾਹ।
ਸਮੇਂ ਸਮੇਂ ਨਾਲ ਜਿਹੜੇ ਸੋਚ ਵਿਚਾਰ ਬਦਲਦੇ ਰਹਿੰਦੇ।
Thank you.
ਫਿਰ ਤਾਂ ਗੱਡੀ ਦੇ ਵਿੱਚ ਆਰਾਮ ਨਾਲ ਬੈਠਣਾ ਹੈ। ਜੇ ਕਿਸੇ ਨੇ ਰਾਹ 'ਚ ਛਾਲ ਮਾਰਨੀ ਹੈ, ਉਤਰਨਾ ਹੈ, ਇਹ ਬਹੁਤ ਖਤਰਨਾਕ ਹੁੰਦਾ। ਕਈ ਵਾਰੀ ਚੱਲਦੀ ਗੱਡੀ 'ਚੋਂ ਕਈ ਛਾਲ ਮਾਰਦੇ, ਬੱਸ 'ਚੋਂ ਚੱਲਦੀ 'ਚ ਉਤਰ ਜਾਂਦੇ ਨੇ। ਉਹ ਆਪਣਾ ਵੀ ਨੁਕਸਾਨ ਕਰਦੇ ਨੇ ਤੇ ਦੂਜਿਆਂ ਦਾ ਵੀ ਨੁਕਸਾਨ ਕਰਦੇ ਨੇ। ਸੋ ਆਪਾਂ ਜਿਸ ਗੱਡੀ ਦੇ ਵਿੱਚ ਚੜ੍ਹੇ ਹੋਏ ਨਾ, ਜਿਸ ਜਹਾਜ਼ ਦੇ ਵਿੱਚ ਅਸੀਂ ਚੜ੍ਹੇ ਹੋਏ ਹਾਂ, ਤੁਹਾਨੂੰ ਪਤਾ ਹੈ ਖੁਦਾ ਦੇ ਕਲਾਮ 'ਚ ਲਿਖਿਆ ਹੈ, ਨੂਹ ਨੂੰ ਕਿਹਾ ਕਿ ਤੂੰ ਇੱਕ ਜਹਾਜ਼ ਬਣਾ, ਹਨਾ? ਉਹਨੇ ਜਹਾਜ਼ ਦੇ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ ਚੜ੍ਹਿਆ। ਇਹ ਗੱਲ ਯਾਦ ਰੱਖੋ ਕਿ ਜਹਾਜ਼ ਜਦੋਂ ਕਿਨਾਰੇ ਤੇ ਹੁੰਦਾ ਹੈ ਤੇ ਓਨੇ ਪਾਣੀ ਡੂੰਘੇ ਨਹੀਂ ਹੁੰਦੇ, ਪਰ ਜਦੋਂ ਉਹ ਜਹਾਜ਼ ਅੱਧ ਸਮੁੰਦਰ 'ਚ ਚਲਾ ਜਾਂਦਾ ਹੈ, ਸਮੁੰਦਰ ਦੇ ਗੱਭੇ ਚਲਾ ਜਾਂਦਾ ਹੈ, ਤੇ ਉੱਥੇ ਪਾਣੀ ਬੜਾ ਡੂੰਘਾ ਹੁੰਦਾ, ਉੱਥੇ ਡੁੱਬਣ ਦਾ ਖਤਰਾ ਵੀ ਜ਼ਿਆਦਾ ਹੁੰਦਾ ਹੈ। ਤੇ ਕਈ ਲੋਕ ਕਿਨਾਰੇ ਕਿਨਾਰੇ ਤੇ ਤਾਰੀਆਂ ਲਾਉਂਦੇ ਨੇ, ਕਿਨਾਰੇ ਤੇ ਨਹਾਉਣ ਦਾ ਕੀ ਫਾਇਦਾ ਹੈ? ਜੇ ਨਹਾਉਣਾ ਹੈ ਤੇ ਫਿਰ ਜਰਾ ਡੁਬਕੀ ਚੰਗੀ ਮਾਰ ਲਓ। ਸੋ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਦੱਸਣਾ ਇਹ ਚਾਹੁੰਦਾ ਕਿ ਅਸੀਂ ਉਸ ਜਹਾਜ਼ ਵਿੱਚ ਆ ਜਿਹੜੇ ਡੂੰਘੇ ਪਾਣੀਆਂ ਦੇ ਉੱਤੇ ਹੈ, ਇੱਥੇ ਵੱਧ ਖਤਰਾ ਹੈ ਤੇ ਕਿਸੇ ਨੇ ਬਾਹਰ ਛਾਲ ਨਹੀਂ ਮਾਰਨੀ। ਇਸ ਹਜ਼ੂਰੀ ਦੇ ਵਿੱਚ ਜਿੱਥੇ ਤੁਸੀਂ ਜੁੜੇ ਹੋਏ, ਕਿਸੇ ਨੇ ਵਿੱਚ ਰਾਹ ਵਾਟੇ ਛੱਡ ਕੇ ਨਹੀਂ ਜਾਣਾ, ਕਿਉਂਕਿ ਅੱਧਾ ਅਧੂਰਾ ਗਿਆਨ ਬੜਾ ਖਤਰਾ ਪੈਦਾ ਕਰ ਦਿੰਦਾ ਹੈ। ਸੋ ਪੂਰੀ ਬੰਦਗੀ ਅਟੈਂਡ ਕਰਨੀ ਹੈ, ਇਸ ਗੱਡੀ 'ਚ ਚੜ੍ਹਨਾ ਹੈ ਤੇ ਆਪਾਂ ਧੁਰ ਉਤਰਨਾ ਜਾ ਕੇ। ਖੁਦਾਵੰਦ ਤੁਹਾਨੂੰ ਬਰਕਤ ਦੇਵੇ।
ਹਾਲੇਲੂਇਆ। ਦਿਲਾ ਦਿਲ ਰੱਖ ਕੇ ਦਿਲ ਰੱਖੇ ਬਿਨਾ ਹੁਣ ਕੋਈ ਚਾਰਾ ਨਹੀਂ। ਦਿਲਾ ਦਿਲ ਰੱਖ ਕੇ ਦਿਲ ਰੱਖੇ ਬਿਨਾ ਹੁਣ ਕੋਈ ਚਾਰਾ ਨਹੀਂ। ਹਿੰਮਤ ਕਰ ਕਿ ਹਿੰਮਤ ਕੀਤਿਆਂ ਬਾਝੋਂ ਗੁਜ਼ਾਰਾ ਨਹੀਂ। ਤੂੰ ਵੇਲ ਨਾ ਬਣ, ਵੇਲ ਕਰੇਲਿਆਂ ਦੀ ਵੇਲ, ਕੱਦੂਆਂ ਦੀ ਵੇਲ, ਤੁਹਾਨੂੰ ਪਤਾ ਨਹੀਂ ਸਪੋਰਟ ਲੱਭਦੀ ਹੈ, ਸਪੋਰਟ ਦੇ ਨਾਲ ਖੜੀ ਹੁੰਦੀ ਹੈ, ਉਹ ਸਿੱਧੀ ਨਹੀਂ ਖੜੀ ਹੁੰਦੀ। ਦਿਲਾ ਦਿਲ ਰੱਖ ਕੇ ਦਿਲ ਰੱਖੇ ਬਿਨਾ ਹੁਣ ਕੋਈ ਚਾਰਾ ਨਹੀਂ। ਹਿੰਮਤ ਕਰਕੇ ਹਿੰਮਤ ਕੀਤਿਆਂ ਬਾਝੋਂ ਗੁਜ਼ਾਰਾ ਨਹੀਂ। ਤੂੰ ਵੇਲ ਨਾ ਬਣ, ਰੁੱਖ ਬਣ ਜਾ, ਰੁੱਖ ਲੱਭਦੇ ਸਹਾਰਾ ਨਹੀਂ।
ਵਾਹ ਜੀ ਵਾਹ।
ਜੋ ਕਰਨਾ ਏ ਤੂੰ ਅੱਜ ਕਰ ਲੈ, ਅੱਜ ਆਉਣਾ ਦੁਬਾਰਾ ਨਹੀਂ।
ਨਹੀਂ, ਵਾਹ।
ਤੂੰ ਐਸਾ ਜੀ, ਧਿਆਨ ਨਾਲ ਸੁਣਿਓ, ਕਿ ਤੂੰ ਐਸਾ ਜੀ ਤੇ ਐਸਾ ਮਰ ਕਿ ਤੈਨੂੰ ਯਾਦ ਕਰੇ ਦੁਨੀਆ। ਕੱਲਾ ਜੀਣਾ ਹੀ ਨਹੀਂ ਵਧੀਆ, ਮਰਨਾ ਵੀ ਵਧੀਆ। ਤੂੰ ਐਸਾ ਜੀ ਤੇ ਐਸਾ ਮਰ ਕਿ ਤੈਨੂੰ ਯਾਦ ਕਰੇ ਦੁਨੀਆ। ਚਮਕ ਚੰਨ ਸੂਰਜਾਂ ਵਾਂਗੂ, ਤੂੰ ਕੋਈ ਟੁੱਟਿਆ ਤਾਰਾ ਨਹੀਂ। ਦਿਲਾ ਦਿਲ ਰੱਖ ਕੇ ਦਿਲ ਰੱਖੇ ਬਿਨਾ ਹੁਣ ਕੋਈ ਚਾਰਾ। ਪਾਣੀ ਗਿੱਟਿਆਂ ਤੀਕਰ, ਕਈਆਂ ਦੇ ਹਾਲੇ ਪੈਰ ਹੀ ਗਿੱਲੇ ਹੁੰਦੇ ਆ ਤੇ ਰੌਲਾ ਪਤਾ ਕੀ ਪਾਉਂਦੇ ਆ? ਡੁੱਬ ਗਏ, ਡੁੱਬ ਗਏ, ਡੁੱਬ ਗਏ। ਪਾਣੀ ਗਿੱਟਿਆਂ ਤੀਕਰ ਤੇ ਰੌਲਾ ਅੰਬਰਾਂ ਤੀਕਰ, ਜੋ ਐਸੇ ਲੋਕ ਹੁੰਦੇ ਨੇ ਕਦੇ ਛੂੰਹਦੇ ਕਿਨਾਰਾ ਨਹੀਂ। ਮੈਂ ਐਸੇ ਲੋਕ ਵੇਖੇ ਨੇ ਜੋ ਸਮਝਣ ਭਾਰ ਜੀਵਨ ਨੂੰ। ਮੈਂ ਐਸੇ ਲੋਕ ਵੇਖੇ ਨੇ ਜੋ ਸਮਝਣ ਭਾਰ ਜੀਵਨ ਨੂੰ, ਤੇਰੇ ਤੋਂ ਚੁੱਕਿਆ ਨਾ ਜਾਵੇ ਇਹ ਇੰਨਾ ਵੀ ਭਾਰਾ ਨਹੀਂ।
ਵਾਹ ਵਾਹ।
ਬੰਦਾ ਤਾਂ ਚੀਜ਼ ਹੈ ਐਸੀ, ਜੋ ਚਾਹੁੰਦਾ ਏ ਸੋ ਪਾ ਸਕਦਾ। ਬੰਦਾ ਤਾਂ ਚੀਜ਼ ਹੈ ਐਸੀ, ਜੋ ਚਾਹੁੰਦਾ ਏ ਸੋ ਪਾ ਸਕਦਾ। ਵਿਚਾਰਾ ਆਖ ਨਾ ਇਸ ਨੂੰ, ਇਹ ਬਿਲਕੁਲ ਵਿਚਾਰਾ ਨਹੀਂ। ਸਿੱਖਦਾ ਰਹਿ, ਸਿੱਖਦਾ ਰਹਿ, ਜਦੋਂ ਤੱਕ ਸਾਹ ਨੇ ਸਿੱਖਦਾ ਰਹਿ। ਸਿੱਖਦੇ ਰਹਿਣਾ, ਪੜ੍ਹਨਾ ਨਹੀਂ ਬੰਦ ਕਰਨਾ, ਸੁਣਨਾ ਨਹੀਂ ਬੰਦ ਕਰਨਾ। ਰੱਬ ਨੇ ਇਸੇ ਕਰਕੇ ਜ਼ੁਬਾਨ ਇੱਕ ਲਾਈ ਹੈ ਕਿ ਬੋਲਿਆ ਘੱਟ ਜਾਵੇ, ਤੇ ਕੰਨ ਦੋ ਲਾਏ ਨੇ ਕਿ ਸੁਣਿਆ ਜ਼ਿਆਦਾ ਜਾਵੇ। ਪਰ ਅਸੀਂ ਸੁਣਦੇ ਘੱਟ ਤੇ ਬੋਲਦੇ ਜ਼ਿਆਦਾ ਹੈ। ਸਿੱਖਦਾ ਰਹਿ, ਸਿੱਖਦਾ ਰਹਿ, ਜਦੋਂ ਤੱਕ ਸਾਹ ਨੇ ਸਿੱਖਦਾ ਰਹਿ। ਇਲਮ ਤੇ ਹੁਨਰ ਦਾ ਸੂਫੀ ਕਿਤੇ ਦਿਸਦਾ ਕਿਨਾਰਾ ਨਹੀਂ। ਦਿਲਾ ਦਿਲ ਰੱਖ ਕੇ ਦਿਲ ਰੱਖੇ ਬਿਨਾ ਹੁਣ ਕੋਈ ਚਾਰਾ ਨਹੀਂ। ਹਿੰਮਤ ਕਰ ਕਿ ਹਿੰਮਤ ਕੀਤਿਆਂ ਬਾਝੋਂ ਗੁਜ਼ਾਰਾ ਨਹੀਂ। ਤੂੰ ਵੇਲ ਨਾ ਬਣ, ਰੁੱਖ ਬਣ ਜਾ, ਰੁੱਖ ਲੱਭਦੇ ਸਹਾਰਾ ਨਹੀਂ। ਜੋ ਕਰਨਾ ਹੈ ਤੂੰ ਅੱਜ ਕਰ ਲੈ, ਅੱਜ ਆਉਣਾ ਦੁਬਾਰਾ ਨਹੀਂ, ਅੱਜ ਆਉਣਾ ਦੁਬਾਰਾ ਨਹੀਂ। ਬਹੁਤ ਸ਼ੁਕਰੀਆ। ਗੱਡੀ ਚਲੀ ਯਿਸੂ ਨਾਮ ਦੀ, ਕਰੋ ਜੀ ਪਲੇ। ਪੂਰੇ ਡਾਂਸ ਨਾਲ, ਪੂਰੇ ਮੂਡ ਨਾਲ, ਤਾੜੀ ਵਜਾ ਕੇ, ਪੂਰੇ ਦਿਲ ਨਾਲ। ਆਓ ਚੜ੍ਹ ਜਾਓ ਰੱਬ
ਦੇ ਪਿਆਰਿਓ, ਗੱਡੀ ਚਲੀ ਯਿਸੂ ਨਾਮ ਦੀ।
ਆਓ ਚੜ੍ਹ ਜਾਓ ਰੱਬ ਦੇ ਪਿਆਰਿਓ, ਗੱਡੀ ਚੱਲੀ ਯਿਸੂ ਨਾਮ ਦੀ। ਆਓ
ਜਾਓ ਰੱਬ ਦੇ ਪਿਆਰਿਓ, ਗੱਡੀ ਚੱਲੀ ਯਿਸੂ ਨਾਮ ਦੀ।
ਇਥੋਂ ਮਿਲਦਾ ਆਰਾਮ ਥੱਕੇ ਹਾਰਿਓ, ਗੱਡੀ ਚੱਲੀ ਯਿਸੂ ਨਾਮ ਦੀ। ਆਓ
ਜਾਓ ਰੱਬ ਦੇ ਪਿਆਰਿਓ,
ਗੱਡੀ ਚੱਲੀ ਯਿਸੂ ਨਾਮ ਦੀ। ਓਹੋ ਓਹੋ, ਇਸ ਗੱਡੀ ਵਿੱਚ ਨਹੀਂ ਜੇ ਰੌਲਾ ਜ਼ਾਤਾਂ ਪਾਤਾਂ ਦਾ, ਹਰ ਕੋਈ ਹੱਕਦਾਰ ਜੱਫੀ ਸੌਗਾਤਾਂ ਦਾ। ਇਸ ਗੱਡੀ ਵਿੱਚ ਨਹੀਂ ਜੇ ਰੌਲਾ ਜ਼ਾਤਾਂ ਪਾਤਾਂ ਦਾ, ਹਰ ਕੋਈ ਹੱਕਦਾਰ।